ਤਾਂ ਵੱਡੀ ਖਬਰ ਆ ਰਹੀ ਹੈ ਸਿੰਧੂ ਜਲ ਸਮਝੌਤੇ ਨੂੰ ਲੈ ਕੇ। ਸੂਤਰਾਂ ਦੇ ਹਵਾਲੇ ਦੇ ਨਾਲ ਇਸ ਵਕਤ ਦੀ ਵੱਡੀ ਅਪਡੇਟ, ਪਾਕਿਸਤਾਨ ਨੇ ਮੁੜ ਤੋਂ ਭਾਰਤ ਤੋਂ ਗੁਹਾਰ ਲਗਾਈ ਹੈ। ਪਾਕਿਸਤਾਨ ਨੇ ਫੈਸਲੇ ਤੇ ਮੁੜ ਤੋਂ ਵਿਚਾਰ ਕਰਨ ਦੀ ਅਪੀਲ ਕੀਤੀ ਹੈ। ਸੋ ਸਿੰਧੂ ਜਲ ਸਮਝੌਤਾ ਜਿਸ ਦੇ ਨਾਲ ਜੁੜਿਆ ਇੱਕ ਵੱਡਾ ਅਪਡੇਟ, ਜਿਸ ਤਰੀਕੇ ਦੇ ਨਾਲ ਜਿਹੜਾ ਹੈ ਪਾਣੀ ਬੰਦ ਕਰ ਦਿੱਤਾ ਗਿਆ, ਤਾਂ ਹੁਣ ਸਿੰਧੂ ਜਲ ਸਮਝੌਤੇ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਪਾਕਿਸਤਾਨ ਨੇ ਮੁੜ ਤੋਂ ਭਾਰਤ ਤੋਂ ਗੁਹਾਰ ਲਗਾਈ ਹੈ ਤੇ ਮੁੜ ਤੋਂ ਫੈਸਲਾ ਵਿਚਾਰਿਆ ਜਾਵੇ, ਇਹ ਜਿਹੜੀ ਹੈ ਅਪੀਲ ਕੀਤੀ ਗਈ ਹੈ ਭਾਰਤ ਸਰਕਾਰ ਨੂੰ। ਜਿਸ ਤਰੀਕੇ ਦੇ ਨਾਲ ਭਾਰਤ ਪਾਕਿਸਤਾਨ ਦਰਮਿਆਨ ਤਣਾਅ ਵਰਗਾ ਜਿਹੜਾ ਮਾਹੌਲ ਬਣਿਆ, ਇਸ ਸਭ ਦੇ ਦਰਮਿਆਨ ਇੱਕ ਵੱਡਾ ਅਪਡੇਟ, ਕਿਉਂਕਿ ਸਿੰਧੂ ਜਲ ਸਮਝੌਤਾ ਰੱਦ ਕਰ ਦਿੱਤਾ ਗਿਆ ਸੀ ਭਾਰਤ ਸਰਕਾਰ ਦੁਆਰਾ ਜਦੋਂ ਪਹਿਲਗਾਮ ਅੱਤਵਾਦੀ ਹਮਲਾ ਹੋਇਆ ਸੀ। ਉਸ ਮੌਕੇ ਤੋਂ ਬਾਅਦ ਤੋਂ ਹੀ ਜਿਹੜਾ ਹੈ ਡੈਮ ਦੇ ਜਿਹੜੇ ਗੇਟ ਨੇ ਉਹ ਬੰਦ ਕੀਤੇ ਗਏ। ਹਾਲਾਂਕਿ ਬਾਅਦ ਦੇ ਵਿੱਚ ਕਾਫੀ ਜਿਹੜਾ ਤਣਾਅ ਵਧਿਆ ਦੋਨਾਂ ਮੁਲਕਾਂ ਦੇ ਦਰਮਿਆਨ। ਤਾਂ ਸਿੰਧੂ ਜਲ ਸਮਝੌਤੇ ਨਾਲ ਜੁੜਿਆ ਵੱਡਾ ਅਪਡੇਟ, ਸੋਰਸ ਜਾਣਕਾਰੀ ਸਾਂਝੀ ਕਰ ਰਹੇ ਨੇ ਕਿ ਪਾਕਿਸਤਾਨ ਨੇ ਮੁੜ ਤੋਂ ਭਾਰਤ ਤੋਂ ਗੁਹਾਰ ਲਗਾਈ ਹੈ ਕਿ ਫੈਸਲੇ ਤੇ ਮੁੜ ਤੋਂ ਵਿਚਾਰ ਕੀਤਾ ਜਾਵੇ, ਅਪੀਲ ਕੀਤੀ ਗਈ ਹੈ ਇਹ। ਸੋ ਪਾਕਿਸਤਾਨ ਆਖਿਰਕਾਰ ਹੁਣ ਗੋਡੇ ਟੇਕ ਹੀ ਗਿਆ। ਸੋ ਸਿੰਧੂ ਜਲ ਸਮਝੌਤੇ ਦੇ ਨਾਲ ਜੁੜਿਆ ਵੱਡਾ ਅਪਡੇਟ ਸੂਤਰਾਂ ਦੇ ਹਵਾਲੇ ਦੇ ਨਾਲ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਪਾਕਿਸਤਾਨ ਨੇ ਮੁੜ ਤੋਂ ਭਾਰਤ ਤੋਂ ਗੁਹਾਰ ਲਗਾਈ ਹੈ ਕਿ ਫੈਸਲੇ ਤੇ ਮੁੜ ਤੋਂ ਵਿਚਾਰ ਕੀਤਾ ਜਾਵੇ। ਸੋ ਪਹਿਲਗਾਮ ਅੱਤਵਾਦੀ ਹਮਲਾ ਹੋਇਆ, ਉਹ ਤੋਂ ਬਾਅਦ ਤੋਂ ਹੀ ਸਿੰਧੂ ਜਲ ਸਮਝੌਤਾ ਰੱਦ ਕਰ ਦਿੱਤਾ ਗਿਆ ਸੀ ਭਾਰਤ ਸਰਕਾਰ ਦੁਆਰਾ, ਕਿਉਂਕਿ ਅੱਤਵਾਦੀਆਂ ਨੇ ਨਿਰਦੋਸ਼ ਲੋਕਾਂ ਦੀਆਂ ਜਾਨਾਂ ਲਈਆਂ। ਉਹ ਤੋਂ ਬਾਅਦ ਆਪਰੇਸ਼ਨ ਸਿੰਦੂਰ ਵੀ ਵਿੱਢਿਆ ਗਿਆ, ਮੂੰਹ ਤੋੜਵਾਂ ਜਵਾਬ ਵੀ ਦਿੱਤਾ ਗਿਆ, ਅੱਤਵਾਦ ਦੇ ਖਿਲਾਫ ਵੱਡਾ ਐਕਸ਼ਨ ਲਿਆ ਭਾਰਤ ਸਰਕਾਰ ਨੇ। ਇਸ ਸਭ ਦੇ ਦਰਮਿਆਨ ਹੁਣ ਇੱਕ ਵੱਡੀ ਅਪਡੇਟ ਆ ਰਹੀ ਹੈ ਸਿੰਧੂ ਜਲ ਸਮਝੌਤੇ ਨੂੰ ਲੈ ਕੇ ਕਿ ਫੈਸਲੇ ਤੇ ਮੁੜ ਤੋਂ ਵਿਚਾਰ ਕਰਨ ਦੀ ਅਪੀਲ ਕੀਤੀ ਗਈ ਹੈ ਪਾਕਿਸਤਾਨ ਦੁਆਰਾ। ਸੋ ਪਾਕਿਸਤਾਨ ਨੂੰ ਸ਼ਾਇਦ ਹੁਣ ਇਸ ਚੀਜ਼ ਦਾ ਇਲਮ ਹੋ ਗਿਆ ਕਿ ਜੇਕਰ ਪਾਣੀ ਜਲਦ ਰਿਲੀਜ਼ ਨਾ ਕੀਤਾ ਗਿਆ ਤਾਂ ਫਿਰ ਵੱਡਾ ਸੰਕਟ ਆ ਸਕਦਾ ਹੈ, ਸੋਕਾ ਪੈ ਸਕਦਾ ਪਾਕਿਸਤਾਨ ਦੇ ਵਿੱਚ। ਸੋ ਪਾਣੀ ਨਾਲ ਤਿਹਾਏ ਪਾਕਿਸਤਾਨੀ ਲੋਕ ਹੁਣ ਕਿਤੇ ਨਾ ਕਿਤੇ ਸਵਾਲ ਖੜੇ ਕਰ ਰਹੇ ਨੇ ਉਧਰਲੀ ਸਰਕਾਰ ਤੇ, ਜਿਸ ਤੋਂ ਬਾਅਦ ਪਾਕਿਸਤਾਨ ਸਰਕਾਰ ਮਜਬੂਰ ਹੋ ਰਹੀ ਹੈ ਮਜਬੂਰ ਹੋ ਰਹੀ ਹੈ ਗੁਹਾਰ ਲਗਾਉਣ ਦੇ ਲਈ ਤੇ ਅਪੀਲ ਕੀਤੀ ਗਈ ਹੈ ਭਾਰਤ ਸਰਕਾਰ ਦੇ ਅੱਗੇ ਕਿ ਫੈਸਲੇ ਤੇ ਮੁੜ ਤੋਂ ਵਿਚਾਰ ਕੀਤਾ ਜਾਵੇ। ਹੁਣ ਦੇਖਣਾ ਹੋਏਗਾ ਕਿ ਇਸ ਤੇ ਭਾਰਤ ਸਰਕਾਰ ਕੋਈ ਵਿਚਾਰ ਕਰਦੀ ਹੈ ਜਾਂ ਨਹੀਂ, ਲੇਕਿਨ ਵੱਡਾ ਅਪਡੇਟ ਹੈ, ਸੂਤਰਾਂ ਦੇ ਹਵਾਲੇ ਦੇ ਨਾਲ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸਿੰਧੂ ਜਲ ਸਮਝੌਤੇ ਨਾਲ ਜੁੜੀ ਵੱਡੀ ਖਬਰ ਹੈ ਕਿ ਪਾਕਿਸਤਾਨ ਨੇ ਮੁੜ ਤੋਂ ਭਾਰਤ ਤੋਂ ਗੁਹਾਰ ਲਗਾਈ। ਹੁਣ ਦੇਖਣਾ ਹੋਏਗਾ ਕਿ ਫੈਸਲੇ ਤੇ ਮੁੜ ਤੋਂ ਵਿਚਾਰ ਕਰਨ ਦੀ ਜਿਹੜੀ ਅਪੀਲ ਕੀਤੀ ਗਈ ਪਾਕਿਸਤਾਨ ਦੁਆਰਾ, ਇਸ ਤੇ ਭਾਰਤ ਸਰਕਾਰ ਦਾ ਕੀ